ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ। ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਕਿ ਸਾਡੀਆਂ ਜਿਹੜੀਆਂ ਐਫਰਟ ਸੀਗੀਆਂ ਹਿਊਮਨ ਰਾਈਟ ਦੇ ਐਂਗਲ ਤੋਂ, ਜੋ ਅਸੀਂ ਮਦਦ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ, ਉਹਨੂੰ ਐਪਰੀਸ਼ੀਏਟ ਕੀਤਾ ਤੇ ਅਸੀਂ ਬੰਦੀ ਸਿੰਘਾਂ ਦਾ ਮਸਲਾ ਉਹ ਵੀ ਹਿਊਮਨ ਰਾਈਟ ਦੇ ਐਂਗਲ ਤੋਂ ਚੱਕ ਰਹੇ ਹਾਂ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ-ਜਿੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ ਹੋਵੇ, ਉਹਦਾ ਅਸੀਂ ਹਾਈਲਾਈਟ ਕਰੀਏ। ਅਸੀਂ ਅਮਰੀਕਾ ਦੇ ਵਿੱਚ ਵੀ ਇਹ ਇਸ਼ੂ, ਜੇ ਇੱਥੇ ਕੋਈ ਆਉਂਦਾ ਸਾਡੇ ਸਿੱਖਾਂ ਦੇ ਖਿਲਾਫ ਕੋਈ ਹੇਟ ਕ੍ਰਾਈਮ ਜਾਂ ਹਿਊਮਨ ਰਾਈਟ ਵਾਇਲੇਸ਼ਨ ਹੁੰਦੀ, ਉਹ ਵੀ ਚੁੱਕਦੇ ਹਾਂ। ਤੇ ਇਹ ਅਸੀਂ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਇਹ ਪਹਿਲੀ ਵਾਰੀ ਇਹ ਮਸਲਾ ਜਿਹੜਾ ਸਾਡੇ ਸਾਹਮਣੇ ਆਇਆ ਸੀ ਚੁੱਕਿਆ, ਕਿਉਂਕਿ ਜਿਹੜੇ ਅਮਰੀਕਾ ਦੇ ਕਾਫੀ ਗੁਰਦੁਆਰਾ ਸਾਹਿਬਾਨ ਸੀ, ਇੱਥੋਂ ਦੇ ਸਾਡੇ ਕਲਾਇੰਟ ਸੀ ਜਾਂ ਸਿੱਖ ਸੰਗਤ ਸੀ, ਈਵਨ ਉਹਨਾਂ ਵਿੱਚ ਸਾਡੇ ਹਿੰਦੂ ਵੀਰ ਵੀ ਸ਼ਾਮਲ ਨੇ, punjabi ਨੇ, ਸਾਰੇ ਅਸੀਂ ਰਲ ਕੇ ਇੱਥੇ ਇਕੱਠੇ ਰਹਿੰਦੇ ਹਾਂ। ਉਹਨਾਂ ਸਾਰਿਆਂ ਦੀ ਮੰਗ ਸੀਗੀ ਕਿ ਇਹ ਇਸ਼ੂ ਚੱਕਿਆ ਜਾਵੇ। ਵਾਹਿਗੁਰੂ ਦੀ ਕਿਰਪਾ ਹੋਈ ਕਿ ਭਾਈ ਸਾਹਿਬ ਨੇ ਸਹੁੰ ਚੱਕ ਲਈ ਆ, ਹੁਣ ਉਹ ਮੈਂਬਰ ਪਾਰਲੀਮੈਂਟ ਬਣ ਗਏ ਆ। ਤੇ ਅਸੀਂ ਅੱਗੇ ਵੀ ਬੇਨਤੀ ਕੀਤੀ ਆ, ਹੁਣ ਵੀ ਕਰਦੇ ਆ ਪੰਜਾਬ ਸਰਕਾਰ ਨੂੰ ਤੇ ਭਾਰਤ ਸਰਕਾਰ ਨੂੰ ਕਿ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ ਤਾਂ ਕਿ ਉਹ ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਕਰ ਸਕਣ। ਕਿ ਇਸ ਕਿਸਮ ਦੇ ਜੁਰਮ ਜਿਹੜੇ ਨੇ ਉਹ ਕਲੇਮ ਕੀਤੇ ਗਏ ਆ ਵੀ ਉਹਨਾਂ ਨੇ ਕੀਤੇ ਆ, ਉਹ ਆਲਮੋਸਟ ਬੇਲੇਬਲ ਅਫੈਂਸਿਸ ਨੇ, NSA ਉੱਤੇ ਨਹੀਂ ਬਣਦੀ। ਜਦੋਂ ਕੋਈ ਵੀ ਬੰਦਾ ਸੰਵਿਧਾਨ ਦੀ ਸਹੁੰ ਚੱਕ ਲੈਂਦਾ, ਉਹਦਾ ਰਾਈਟ ਹੈ ਕਿ ਉਹ ਬਾਹਰ ਆ ਕੇ ਆਪਣੇ ਲੋਕਾਂ ਨੂੰ ਸਰਵ ਕਰ ਸਕੇ। ਇਸ ਪਰਪਸ ਲਈ ਅਸੀਂ ਇੰਟਰਨੈਸ਼ਨਲ ਲੈਵਲ ਤੇ ਆਵਾਜ਼ ਉਠਾਈ ਆ ਤੇ ਗਾਂਹ ਨੂੰ ਵੀ ਚੁੱਕਦੇ ਰਵਾਂਗੇ। ਜਿਹੜੇ ਸਾਡੇ ਹੁਣ ਬਾਹਰ ਦੇ NRIs ਨੇ, ਅਸੀਂ ਪੰਜਾਬ ਦੇ ਜਿਹੜੇ ਹਾਲਾਤ ਨੇ, ਖਾਸ ਕਰਕੇ ਜਿਹੜੀ ਉੱਥੇ ਵਾਇਲੈਂਸ ਹੋ ਰਹੀ ਹੈ, ਉਹਦੇ ਬਾਰੇ ਬੜੇ ਚਿੰਤਤ ਹਾਂ, ਕਿਉਂਕਿ ਅਸੀਂ ਹਮੇਸ਼ਾ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਭਲਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਤਰੱਕੀਆਂ ਕਰੇ। ਜਿੱਥੋਂ ਅਸੀਂ ਆਏ ਹਾਂ, ਅਸੀਂ ਹਮੇਸ਼ਾ ਹੀ ਪੰਜਾਬ ਲਈ ਅਰਦਾਸ ਕਰਦੇ ਹਾਂ, ਉੱਥੋਂ ਦੇ ਭਾਈਚਾਰੇ ਲਈ ਕਰਦੇ ਹਾਂ। ਇਹਨਾਂ ਮੁਲਕਾਂ ਦੇ ਵਿੱਚ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਰਲ ਕੇ ਰਹਿੰਦੇ ਹਾਂ, ਪਿਆਰ ਨਾਲ ਰਹਿੰਦੇ ਹਾਂ। ਤੇ ਸਾਨੂੰ ਜਿਹੜਾ ਇੱਥੇ ਮਾਣ ਹੈ ਇਸ ਗੱਲ ਦਾ ਕਿ ਸਾਡਾ ਜਿਹੜਾ ਇੱਥੇ ਭਾਈਚਾਰਾ ਆ, ਉਹ ਬਹੁਤ ਜ਼ਿਆਦਾ ਸਟਰੋਂਗ ਆ। ਸਾਡੇ ਇੱਥੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਉਹ ਦਰਵਾਜ਼ੇ ਸਾਰਿਆਂ ਲਈ ਖੁੱਲ੍ਹੇ ਨੇ। ਬਹੁਤ ਜ਼ਿਆਦਾ ਹਿੰਦੂ ਵੀਰ ਆ ਕੇ ਇੱਥੇ ਲੰਗਰ ਛਕਦੇ ਨੇ, ਕ੍ਰਿਸਚਨ ਛਕਦੇ ਨੇ, ਸਾਊਥ ਇੰਡੀਅਨ ਛਕਦੇ ਨੇ, ਸ੍ਰੀਲੰਕਾ ਵਾਲੇ ਛਕਦੇ ਨੇ, ਫਿਜੀ ਵਾਲੇ ਛਕਦੇ ਨੇ। ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾਂਦੀ, ਹਰੇਕ ਨੂੰ ਜਿਹੜਾ welcome ਕੀਤਾ ਜਾਂਦਾ, ਬਹੁਤ ਹੀ ਜ਼ਿਆਦਾ ਸਾਰਿਆਂ ਨੂੰ ਪਿਆਰ ਸਤਿਕਾਰ ਨਾਲ ਉੱਥੇ ਟਰੀਟ ਕੀਤਾ ਜਾਂਦਾ। ਇਹ ਸਾਡਾ ਧਰਮ ਹੈ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਅਸੀਂ ਉੱਥੋਂ ਹੀ ਆਏ ਹਾਂ ਤੇ ਉੱਥੇ ਵੀ ਸਾਨੂੰ ਰਲ ਕੇ ਰਹਿਣਾ ਚਾਹੀਦਾ। ਹਿੰਦੂ ਵੀਰ ਸਾਡੇ ਆਪਣੇ ਨੇ, ਕ੍ਰਿਸਚਨ ਵੀਰ ਸਾਡੇ ਆਪਣੇ ਨੇ, ਮੁਸਲਮਾਨ ਵੀਰ ਸਾਡੇ ਆਪਣੇ ਨੇ, ਸਾਰੇ ਆਪਾਂ punjabi ਹਾਂ। ਪੰਜਾਬ ਦੀ ਤਰੱਕੀ ਲਈ, ਆਪਣੇ ਦੇਸ਼ ਦੀ ਤਰੱਕੀ ਲਈ ਆਪਾਂ ਯੋਗਦਾਨ ਪਾਈਏ। ਤੇ ਅਸੀਂ ਜਿਹੜੇ ਜੋ ਵੀ ਵਾਇਲੈਂਸ ਪਿੱਛੇ ਆ ਹਿੰਦੂ ਵੀਰਾਂ ਤੇ ਹੋਈ ਆ, ਉਹਨੂੰ ਅਸੀਂ ਸਖਤ ਲਫ਼ਜ਼ਾਂ ਨਾਲ ਕੰਡੈਮ ਕਰਦੇ ਹਾਂ। ਜਿਹੜੇ ਹੁਣ ਸਿੱਖ ਵੀਰਾਂ ਤੇ ਵਾਇਲੈਂਸ ਹੋਈ ਆ, ਉਹ ਵੀ ਮਾੜੀ ਆ। ਹੁਣ ਜਿਹੜੇ ਕਈ ਕ੍ਰਿਸਚਨ ਵੀਰ ਨੇ, ਉਹਨਾਂ ਦੇ ਉੱਤੇ ਵੀ ਜਿਹੜੀ ਇਸ ਕਿਸਮ ਦੀ ਵਾਇਲੈਂਸ ਹੁੰਦੀ ਆ, ਉਹ ਗਲਤ ਆ, ਕਿਉਂਕਿ ਹਰੇਕ ਵਿਅਕਤੀ ਨੂੰ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਰਾਈਟ ਆ। ਸੋ ਜਿਹੜੀ ਵਾਇਲੈਂਸ ਆ ਕਿਸੇ ਕਿਸਮ ਦੀ ਵੀ, ਇਹ ਸਾਡਾ ਭਾਈਚਾਰਾ ਵੀ ਕਮਜ਼ੋਰ ਕਰਦੀ ਆ। ਤੇ ਇਹਦੇ ਨਾਲ ਜਿਹੜੇ ਹੁਣ ਅਸੀਂ ਬਾਹਰੋਂ ਪੰਜਾਬ ਜਾਂਦੇ ਹਾਂ, ਉਹ ਅਸੀਂ ਜਾਣ ਤੋਂ ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹਨਾਂ ਦੇ ਮਨ 'ਚ ਸਹਿਮ ਜਾਂ ਡਰ ਪੈਦਾ ਹੋ ਜਾਂਦਾ ਵੀ ਪਤਾ ਨਹੀਂ ਉੱਥੇ ਕੀ ਬਣੂਗਾ, ਅਸੀਂ ਵਾਪਸ ਵੀ ਠੀਕ ਠਾਕ ਮੁੜ ਕੇ ਆਵਾਂਗੇ ਕਿ ਨਹੀਂ ਆਵਾਂਗੇ। ਸੋ ਅਸੀਂ ਬੇਨਤੀ ਕਰਦੇ ਹਾਂ ਇਹ ਜਿਹੜੀ ਹੈਗੀ ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਵੀ ਉੱਥੇ ਜਿਹੜੀ ਵਾਇਲੈਂਸ ਵਗੈਰਾ ਕੰਟਰੋਲ ਕੀਤੀ ਜਾਵੇ, ਕਿਉਂਕਿ ਇਹ ਬੜੀ ਚਿੰਤਾ ਦਾ ਵਿਸ਼ਾ। ਅਸੀਂ ਇਹ ਚਾਹੁੰਦੇ ਹਾਂ ਕਿ ਅਮਨ ਸ਼ਾਂਤੀ ਤੇ ਭਾਈਚਾਰਾ ਬਹੁਤ ਸਟਰੋਂਗ ਹੋਵੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਰਲ ਕੇ ਰਹਿਣ ਇੱਕ ਦੂਜੇ ਨਾਲ ਪਿਆਰ ਦੇ ਨਾਲ। ਸਤਿ ਸ਼੍ਰੀ ਅਕਾਲ।